ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਜੀ ਆਪਣੇ ਕੋਲੇ ਜਿਹੜੇ ਆਰੀ ਵਰਕ ਦੇ ਰਹਿਣਗੇ ਜੀ ਕੱਟ ਪੀਸ। ਕੱਟ ਪੀਸ ਰਹਿਣਗੇ ਬਹੁਤ ਹੀ ਸੁਪਰਬ ਕੁਆਲਿਟੀ ਦੇ। ਸਭ ਤੋਂ ਪਹਿਲਾਂ ਤੁਸੀਂ ਦੇਖੋ ਡਿਜ਼ਾਈਨ। ਸਭ ਤੋਂ ਪਹਿਲਾਂ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਔਰ ਭੈਣਾਂ ਨੂੰ ਇੱਕ ਬੇਨਤੀ ਹੈ ਜੀ, ਜਦੋਂ ਤੁਸੀਂ ਮੇਰੀ ਦੁਕਾਨ ਤੇ ਪਹੁੰਚਦੇ ਹੋ ਤਾਂ ਮੇਰੇ ਪੁਲ ਕੋਲੇ, ਮਤਲਬ ਪੁਲ ਉਤਰ ਕੇ ਜੀ ਪੰਪ ਕੋਲ ਕਰਕੇ ਫੋਨ ਕਰ ਲਿਆ ਕਰੋ, ਤਾਂ ਮੈਂ ਤੁਹਾਨੂੰ ਉੱਥੋਂ ਰਸਤਾ ਸਮਝਾ ਦਾਂਗੀ। ਬਿਲਕੁਲ ਪੰਪ ਦੇ ਨੇੜੇ ਨਜ਼ਦੀਕ ਹੀ ਆਪਣੀ ਸ਼ਾਪ ਹੈ। ਹਾਂਜੀ, ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਸੂਟ ਰਹਿਣਗੇ ਜੀ, ਤੁਸੀਂ ਧਿਆਨ ਨਾਲ ਦੇਖੋ ਜੀ, ਆਰੀ ਵਰਕ ਦੇ ਸੂਟ ਰਹਿਣ ਵਾਲੇ ਨੇ ਜੀ। ਕਾਟਨ ਰਹਿਣ ਵਾਲਾ, ਪਿਓਰ ਕਾਟਨ ਸਟੱਫ ਹੈ। ਵਰਕ ਤੁਸੀਂ ਦੇਖ ਸਕਦੇ ਹੋ ਜੀ, ਫਰੰਟ ਬੈਕ ਪੂਰੇ ਸਟੱਫ ਦੇ ਉੱਤੇ ਵਰਕ ਹੈ ਜੀ। ਇਹ ਤਕਰੀਬਨ ਜਿਹੜੇ ਸੂਟ ਨੇ ਜੀ ਸ਼ਰਟਾਂ ਦੇ ਵਿੱਚ ਨੇ ਔਰ ਦੋ ਤਿੰਨ ਵਿੱਚ ਐਦਾਂ ਦੇ ਸੂਟ ਨੇ ਜਿਹੜੇ ਤੁਹਾਨੂੰ ਪੂਰੇ ਸੂਟ ਵੀ ਮਿਲ ਸਕਦੇ ਆ। ਇਹ ਦੇਖੋ ਸ਼ਰਟ ਪੀਸ ਹੈ ਜੀ, ਨਾਲ ਆਪਣੇ ਕੋਲੇ ਪਲੇਨ ਜਿਹੜਾ ਸਟੱਫ ਹੈ, ਆਪਾਂ ਨਾਲ ਬਾਟਮ ਮੈਚ ਕਰਕੇ ਵੀ ਤੁਸੀਂ ਲੈ ਸਕਦੇ ਹੋ, ਕੱਲਾ ਸ਼ਰਟ ਪੀਸ ਵੀ ਬਾਈ ਕਰ ਸਕਦੇ ਹੋ। ਇਹ ਇਹਦੇ ਨਾਲ ਹੈਗੀ ਹੈ ਬਾਟਮ। ਬਾਟਮ ਲਗਾਈ ਹੈ ਜੀ ਆਪਾਂ ਕੈਮਰਿਕ ਦੀ, ਕੈਮਰਿਕ ਦੀ ਆਪਾਂ ਬਾਟਮ ਲਗਾਈ ਹੈ। ਇਹ ਹੈਗਾ ਜੀ ਸ਼ਰਟ ਪੀਸ, ਨਾਲ ਹੈਗੀ ਹੈ ਕੈਮਰਿਕ ਦੀ ਬਾਟਮ। ਹਾਂਜੀ, ਜਿਹੜੇ ਇਹ ਸੂਟ ਨੇਗੇ ਇਹ ਪਿਓਰ ਕਾਟਨ ਦਾ ਸਟੱਫ ਰਹਿਣ ਵਾਲਾ ਹੈ ਜੀ। ਸੀਰਤ ਕਲੈਕਸ਼ਨ ਹੈ ਇਹ, ਤੁਸੀਂ ਕੰਨੀ ਤੋਂ ਦੇਖ ਸਕਦੇ ਹੋ, ਐਮਬਰਾਇਡਰੀ ਵਾਲੀ ਹੈ ਜੀ, ਸੀਰਤ ਕਲੈਕਸ਼ਨ ਹੈ। ਦੇਖੋ ਏਕੇ ਕੰਪਨੀ ਦੀ ਹੈ ਜੀ। ਸਟੱਫ ਦੀ ਕੋਈ ਕਮੀ ਨਹੀਂ ਹੈ, ਸਟੱਫ ਦੇ ਵਿੱਚ ਇੰਨੀ ਸੋਹਣੀ ਫਿਨਿਸ਼ਿੰਗ ਨਾਲ ਵਰਕ ਹੋਇਆ ਉੱਪਰ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਕਾਫੀ ਟ੍ਰੈਂਡ ਦੇ ਵਿੱਚ ਇਹ ਸਟੱਫ ਚੱਲ ਰਿਹਾ ਹੈ, ਬਹੁਤ ਟ੍ਰੈਂਡ ਦੇ ਵਿੱਚ ਇਹ ਸੂਟ ਨੇ ਜੀ। ਜਿਹੜਾ ਇਹ ਸ਼ਰਟ ਪੀਸ ਹੈ ਜੀ ਕੱਲਾ, ਨਾਲ ਆਪਾਂ ਬਾਟਮ ਮੈਚ ਕਰਕੇ ਦਿੰਨੇ ਆ ਜੀ। ਇਹ ਬਾਟਮ ਨੂੰ ਮੈਚ ਕਰਕੇ ਜੀ ਸ਼ਰਟ ਪੀਸ ਇਹਦੇ ਨਾਲ ਹੀ ਸੇਮ ਇਹ ਸੂਟ ਦਾ ਰੇਟ ਹੈਗਾ ਜੀ 600 ਰੁਪਏ। 600 ਰੁਪਏ ਇਸ ਸੂਟ ਦਾ ਰੇਟ ਹੈ ਜੀ। ਅਗਰ ਤੁਸੀਂ ਸਾਡੇ ਤੋਂ ਇਹ ਬਾਟਮ ਨਾਲ ਮੈਚ ਕਰਕੇ ਲੈਂਦੇ ਹੋ, 600 ਰੁਪਏ ਦੇ ਵਿੱਚ ਇਹ ਤੁਹਾਨੂੰ ਇਹ ਮਤਲਬ ਸੂਟ ਮਿਲ ਜੇਗਾ। ਅਗਰ ਤੁਸੀਂ ਕੱਲੀ ਸਾਡੇ ਤੋਂ ਸ਼ਰਟ ਬਾਈ ਕਰ ਸਕਦੇ, ਕੱਲੀ ਸ਼ਰਟ ਲੈਂਦੇ ਹੋ ਜੀ, ਕੱਲੀ ਸ਼ਰਟ ਦਾ ਰੇਟ ਹੈ ਜੀ 350 ਰੁਪਏ। 2.5 ਮੀਟਰ ਕੱਪੜੇ ਦਾ ਰੇਟ ਹੈ ਜੀ 350 ਰੁਪਏ। ਅਗਰ ਤੁਸੀਂ ਨਾਲ ਬਾਟਮ ਵੀ ਲੈਂਦੇ ਹੋ, ਇਹੀ ਬਾਟਮ ਨਾਲ ਮਿਲਾ ਕੇ ਲੈਂਦੇ ਹੋ ਤਾਂ ਇਹਦਾ। ਹਾਂਜੀ, ਬਹੁਤ ਸੋਹਣਾ ਇਹ ਕਾਟਨ ਦਾ ਸਟੱਫ ਰਹਿਣ ਵਾਲਾ ਹੈ ਜੀ। ਨਾਲ ਉੱਤੇ ਤੁਸੀਂ ਆਰੀ ਵਰਕ ਦੇਖ ਸਕਦੇ ਹੋ, ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਸ਼ਰਟ ਦੀ, ਫਰੰਟ ਬੈਕ ਬਾਹਾਂ ਤੇ ਸਾਰੇ ਕਿਤੇ ਵਰਕ ਆਏਗਾ। ਅਗਰ ਤੁਸੀਂ ਇਹ ਕੈਮਰਿਕ ਦੀ ਬਾਟਮ ਆਪਾਂ ਨਾਲ ਲਾਈ ਹੈ ਜੀ, ਕਲਰ ਪੂਰਾ ਮੈਚ ਹੋ ਰਿਹਾ, ਬਹੁਤ ਟ੍ਰੈਂਡ ਦੇ ਵਿੱਚ ਇਹ ਕਲਰ ਨੇ ਜੀ ਜਿਹੜੇ ਚੱਲ ਰਹੇ ਨੇ, ਟ੍ਰੈਂਡ ਦੇ ਵਿੱਚ ਸਟੱਫ ਚੱਲ ਰਿਹਾ ਹੈ। ਔਰ ਇਹ ਸਟੱਫ ਦਾ ਜਿਹੜਾ ਰੇਟ ਹੈ ਜੀ, ਆਪਾਂ ਮਾਰਕੀਟ ਦੇ ਵਿੱਚ ਇਹਦਾ ਮੈਚਿੰਗ ਦਾ ਰੇਟ ਦੇਖੀਏ ਤਾਂ 1000 ਪਲੱਸ ਰੇਟ ਹੈ ਜੀ, ਇਹਦਾ ਮੈਚਿੰਗ ਦਾ ਰੇਟ ਹੈ ਜੀ 1000 ਪਲੱਸ। ਅਗਰ ਤੁਸੀਂ ਇਹ ਕੱਪੜਾ ਆਲ ਓਵਰ ਲਓਗੇ ਤਾਂ ਇਹ 1300-1400 ਦੀ ਰੇਂਜ ਦੇ ਵਿੱਚ ਹੋ ਜਾਂਦਾ ਹੈ। ਆਪਾਂ ਇਹਨੂੰ ਨਾਲ ਤੁਹਾਨੂੰ ਕੈਮਰਿਕ ਦੀ ਬਾਟਮ ਲਾ ਕੇ ਇਹ ਸੂਟ ਦੇ ਰਹੇ ਹਾਂ ਜੀ, ਸਿਰਫ ਓਨਲੀ 600 ਰੁਪਏ ਦਾ ਸੂਟ ਦੇ ਰਹੇ ਹਾਂ। ਅਗਰ ਤੁਸੀਂ ਸਾਡੇ ਤੋਂ ਕੱਲੀ ਸ਼ਰਟ ਬਾਈ ਕਰਨੀ ਹੈ ਜੀ, ਕੱਲੀ ਸ਼ਰਟ ਦਾ ਰੇਟ ਹੈਗਾ 350 ਰੁਪਏ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਜੀ ਹੋਰ ਵੀ। ਸਟੱਫ ਤੁਸੀਂ ਧਿਆਨ ਤੋਂ ਦੇਖੋ ਜੀ, ਇਹ ਸੀਰਤ ਕਲੈਕਸ਼ਨ ਹੈ ਜੀ, ਏਕੇ ਦੀ ਸੀਰਤ ਕਲੈਕਸ਼ਨ ਹੈ, ਬਕਾਇਦਾ ਕੰਨੀ ਤੇ ਸਟੈਂਪ ਲੱਗੀ ਵੀ ਆਪਣੇ ਕੋਲ ਇਹ ਕੱਟ ਪੀਸਾਂ ਦੇ ਵਿੱਚ ਆਇਆ ਜੀ।
ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈ। ਇਹਦੇ ਵਿੱਚ ਆਪਣੇ ਕੋਲੇ ਕਲਰ ਆਏ ਨੇ। ਦੇਖੋ, ਮੈਂ ਤੁਹਾਨੂੰ ਸੂਟ ਦਿਖਾਇਆ ਜੀ, ਕਿੱਡਾ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਊਗਾ। ਸੈਕਿੰਡ ਜਿਹੜਾ ਇਸੇ ਸੇਮ ਡਿਜ਼ਾਈਨ ਦਾ ਕਲਰ ਆਇਆ ਜੀ, ਇਹ ਹੈਗਾ ਜੀ ਪਰਪਲ ਜਾਮਨੀ ਜਿਹੇ ਕਲਰ ਦੀ ਜਿਹੜੀ ਇਹਦੀ ਬਾਟਮ ਮੈਚ ਹੋਊਗੀ ਜੀ। ਬਾਟਮ ਆਪਾਂ ਇਹਦੇ ਨਾਲ ਲਗਾਈ ਹੈ, ਦੇਖੋ ਜਾਮਨੀ ਰੰਗ ਦੀ ਆਪਾਂ ਇਹਦੇ ਨਾਲ ਬਾਟਮ ਲਗਾਈ ਹੈ ਜੀ, ਪਰਪਲ ਜਿਹੇ ਟੋਨ ਦੀ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ ਜੀ, ਬਾਟਮ ਦੇ ਕਲਰ ਦਾ ਥੋੜਾ ਜਿਹਾ ਡਿਫਰੈਂਸ ਹੈ, ਪਰ ਬਿਲਕੁਲ ਨਾਲ ਮੈਚ ਕਰਦੀ ਹੋਈ ਜਾਮਨੀ ਕਲਰ ਦੀ ਬਾਟਮ ਹੈ ਜੀ। ਇਹ ਬਿਲਕੁਲ ਡਿਟੋ ਨਾਲ ਮੈਚ ਕਰਦੀ ਬਾਟਮ ਹੈ ਜੀ। ਆਪਾਂ ਗ੍ਰੇਸ ਕਾਟਨ ਦੀ ਇਹਦੇ ਨਾਲ ਬਾਟਮ ਲਗਾਈ ਹੈ ਜੀ, ਉਹਦੇ ਨਾਲ ਕੈਮਰਿਕ ਦੀ ਸੀ। ਇਹ ਕਲਰ ਕੈਮਰਿਕ ਨਾ ਹੋਣ ਕਰਕੇ ਬਿਲਕੁਲ ਜਿਹੜੀ ਬਾਟਮ ਹੈ ਆਪਾਂ ਗ੍ਰੇਸ ਕਾਟਨ ਦੀ ਲਗਾਈ ਹੈ। ਕਲਰ ਬਿਲਕੁਲ ਮੈਚ ਹੋ ਰਿਹਾ ਜੀ। ਤੁਹਾਨੂੰ ਵੀਡੀਓ ਦੇ ਵਿੱਚ ਥੋੜਾ ਡਿਫਰੈਂਸ ਆਏਗਾ, ਡਿਫਰੈਂਟ ਲੱਗੇਗਾ ਔਰ ਇਹ ਡਿਫਰੈਂਟ ਵੀਡੀਓ ਦੇ ਵਿੱਚ ਹੀ ਲੱਗਦਾ ਜੀ। ਅਗਰ ਤੁਸੀਂ ਸਾਡੇ ਤੋਂ ਪਿਕ ਮੰਗਵਾਓਗੇ, ਅਸੀਂ ਤੁਹਾਨੂੰ ਕਲੀਅਰ ਵੀ ਕਰ ਦਾਂਗੇ। ਇਹ ਵੀ ਕੱਲੀ ਸ਼ਰਟ ਹੈ ਜੀ, ਨਾਲ ਇਹਦੇ ਹੈਗੀ ਆ ਬਾਟਮ ਔਰ ਰੇਟ ਰਹਿਣ ਵਾਲਾ ਹੈ ਜੀ ਮੈਚਿੰਗ ਜਿਹੜੇ ਸੂਟ ਦਾ ਰੇਟ ਇਹਦਾ ਰਹਿਣ ਵਾਲਾ ਹੈ ਜੀ 600 ਰੁਪਏ। ਕੱਲੀ ਸ਼ਰਟ ਬਾਏ ਕਰਨੀ ਹੈ ਜੀ, ਕੱਲੀ ਸ਼ਰਟ ਦਾ ਰੇਟ ਰਹੇਗਾ ਜੀ 350 ਰੁਪਏ। ਨੈਕਸਟ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਉਹ ਦੇਖੋ, ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ। ਕਲਰ ਵੀ ਕਿੰਨੇ ਪਿਆਰੇ ਪਿਆਰੇ ਕਲਰ ਨੇ ਇਹਦੇ ਵਿੱਚ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ ਇਹਦੇ ਵਿੱਚ। ਨਾਲ ਇਹਦੇ ਆਪਾਂ ਲਗਾਈ ਹੈ ਜੀ ਆਹ ਵਾਲੀ ਬਾਟਮ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ। ਉੱਪਰ ਦੇਖੋ ਵਰਕ ਹੋਇਆ ਜਿਹੜਾ ਆਰੀ ਵਰਕ ਹੋਇਆ, ਸ਼ਰਟ ਦੇ ਫਰੰਟ ਬੈਕ ਬਾਜੂ ਸਾਰੇ ਕਿਤੇ ਆਰੀ ਵਰਕ ਹੋਇਆ ਹੈ। ਇਹ ਵੀ ਜਿਹੜੀ ਸ਼ਰਟ ਹੈ ਜੀ, ਇਹ ਕੱਲੀ ਆਪਾਂ ਨੂੰ ਸ਼ਰਟ ਦਾ ਹੀ ਸਟੱਫ ਮਿਲੇਗਾ, ਕੱਲੀ ਸ਼ਰਟ ਹੀ ਤੁਸੀਂ ਲੈ ਸਕਦੇ ਹੋ ਨਾਲ ਬਾਟਮ ਮੈਚ ਕਰਕੇ। ਰੇਟ 600 ਰੁਪਏ ਜੀ, ਕੱਲੀ ਸ਼ਰਟ ਹੈਗੀ 350 ਰੁਪਏ ਦੀ। ਨੈਕਸਟ ਜਿਹੜਾ ਪੀਸ ਹੈ ਜੀ, ਇਹ ਹੈਗਾ ਦੇਖੋ, ਇਹਦੇ ਵਿੱਚ ਕਲਰ ਜਿਹੜਾ ਮੋਰ ਪੰਖੀਆ ਜਿਹੀ ਟੋਨ ਵੱਧ ਦੇ ਰਿਹਾ। ਇਹਦੇ ਨਾਲ ਆਪਣੇ ਕੋਲੇ ਦੋ ਬਾਟਮ ਮੈਚ ਹੋ ਜਾਣਗੀਆਂ ਜੀ। ਇਹ ਤੁਸੀਂ ਇੱਕ ਪੂਰਾ ਸੂਟ ਔਰ ਇੱਕ ਸ਼ਰਟ ਦਾ ਕੱਪੜਾ ਆਪਣੇ ਕੋਲੇ ਤੁਸੀਂ ਸਾਰਾ ਵੀ ਲੈ ਸਕਦੇ ਹੋ। ਇਹ ਵੀ ਬਾਟਮ ਇਹਦੇ ਨਾਲ ਮੈਚ ਹੁੰਦੀ ਹੈ, ਇਹ ਵੀ ਹੁੰਦੀ ਹੈ ਜੀ। ਜਿਹੜੀ ਤੁਸੀਂ ਬਾਟਮ ਕਹੋਗੇ, ਆਪਾਂ ਉਹੀ ਤੁਹਾਨੂੰ ਲਗਾ ਕੇ ਦੇਵਾਂਗੇ। ਜਿਹੜੀ ਬਾਟਮ ਤੁਹਾਨੂੰ ਪਸੰਦ ਆਏਗੀ ਜੀ, ਉਹੀ ਬਾਟਮ ਤੁਸੀਂ ਲਾਈਟ ਡਾਰਕ ਟੋਨ ਦੇ ਵਿੱਚ ਲਗਵਾ ਸਕਦੇ ਹੋ। ਡਾਰਕ ਮੋਰ ਪੰਖੀਆ ਵੀ ਮੈਚ ਹੁੰਦੀ ਹੈ ਜੀ, ਲਾਈਟ ਮੋਰ ਪੰਖੀਆ ਵੀ ਮੈਚ ਹੁੰਦੀ ਹੈ। ਔਰ ਇਹ ਸੂਟ ਦਾ ਜਿਹੜਾ ਕੱਪੜੇ ਦੀ ਲੈਂਥ ਵਿਡਥ ਆਏਗੀ ਜੀ, ਕੱਪੜੇ ਦੀ ਲੈਂਥ ਵਿਡਥ ਫੁੱਲ ਹੈ। ਔਰ ਇਹ 2.5 ਮੀਟਰ ਦਾ ਜਿਹੜਾ ਰਹਿਣ ਵਾਲਾ ਹੈ ਜੀ, ਇੱਕ ਸ਼ਰਟ ਪੀਸ ਵੀ ਮਿਲ ਜੇਗਾ ਤੁਹਾਨੂੰ। 2.5 2.5 ਦੇ ਦੋ ਪੀਸ ਲੈ ਕੇ ਤੁਸੀਂ 5 ਮੀਟਰ ਦਾ ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਔਰ ਸ਼ਰਟ ਪੀਸ ਦਾ ਰੇਟ ਰਹੇਗਾ ਜੀ 350 ਰੁਪਏ। ਅਗਰ ਤੁਸੀਂ ਆਲ ਓਵਰ ਸੂਟ ਬਾਈ ਕਰੋਗੇ ਤਾਂ ਉਹਦਾ ਰੇਟ ਰਹੇਗਾ ਜੀ 700 ਰੁਪਏ। ਅਗਰ ਤੁਸੀਂ ਪਲੇਨ ਸ਼ਰਟ ਦੇ ਨਾਲ ਲੈਣਾ ਚਾਹੁੰਦੇ, ਪਲੇਨ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਰੇਟ ਰਹੇਗਾ ਜੀ 600 ਰੁਪਏ। ਇਹਦੇ ਵਿੱਚ ਜਿਹੜਾ ਨੈਕਸਟ ਜਿਹੜਾ ਆਪਣੇ ਕੋਲੇ ਕਲਰ ਹੈ ਜੀ, ਇਹ ਵੀ ਡਿਜ਼ਾਈਨ ਦੇ ਵਿੱਚ, ਇਹਦੇ ਵਿੱਚ ਮਹਿੰਦੀ ਟੋਨ ਆ ਰਹੀ ਹੈ ਜੀ। ਦੇਖੋ ਮਹਿੰਦੀ ਜਿਹੀ ਟੋਨ ਆ ਰਹੀ ਹੈ, ਨਾਲ ਆਪਾਂ ਐਵੇਂ ਮਹਿੰਦੀ ਜਿਹੀ ਟੋਨ ਨਾਲ ਬਾਟਮ ਮੈਚ ਕੀਤੀ ਹੈ ਜੀ। ਕਲਰ ਰਹਿਣ ਵਾਲਾ ਹੈ ਜੀ ਇਹਦਾ ਜਿਹੜਾ ਗ੍ਰੀਨ ਜਿਹੀ ਟੋਨ ਦੇ ਰਿਹਾ ਜੀ, ਇਹਦਾ ਜਿਹੜਾ ਕਲਰ ਹੈ ਇਹਦੇ ਵਿੱਚ ਆਪਾਂ ਗ੍ਰੀਨ ਟੋਨ ਦੀ ਜਿਹੜੀ ਇਹਦੇ ਨਾਲ ਬਾਟਮ ਮੈਚ ਕੀਤੀ ਹੈ। ਇਹ ਵੀ ਆਪਣੇ ਕੋਲੇ ਦੋ ਪੀਸ ਰਹਿਣ ਵਾਲੇ ਨੇ ਜੀ। ਤੁਸੀਂ 5 ਮੀਟਰ ਵੀ ਲੈ ਸਕਦੇ ਹੋ, ਕੱਲੀ ਸ਼ਰਟ ਵੀ ਲੈ ਸਕਦੇ ਹੋ ਔਰ ਪਲੇਨ ਬਾਟਮ ਦੇ ਨਾਲ ਵੀ ਇਹਨੂੰ ਲੈ ਸਕਦੇ ਹੋ। ਬਹੁਤ ਸੋਹਣੇ ਜਿਹੜੇ ਇਹ ਪੀਸ ਆਏ ਨੇ ਜੀ। ਇਹਦੇ ਨਾਲ ਦੀ ਆਪਣੇ ਕੋਲੇ ਦੋ ਪੀਸ ਨੇ ਜੀ, ਇਹ ਤੁਸੀਂ 5 ਮੀਟਰ ਵੀ ਲੈ ਸਕਦੇ ਹੋ।
ਇਸ ਤੋਂ ਬਾਅਦ ਜਿਹੜਾ ਨੈਕਸਟ ਕੱਪੜਾ ਆਇਆ ਜੀ, ਇਹ ਆਪਣੇ ਕੋਲੇ ਆਇਆ, ਇਹ ਨਿਊ ਸਟੱਫ ਹੈ ਜੀ ਜਿਹੜਾ ਆਇਆ। ਤੁਸੀਂ ਬੈਕ ਤੋਂ ਚੈੱਕ ਕਰੋ। ਇਹ ਡਿਜ਼ਾਈਨ ਬਹੁਤ ਹੀ ਫੇਮਸ ਡਿਜ਼ਾਈਨ ਹੈ ਜੀ। ਇਹ ਦੁਬਾਰਾ ਤੋਂ ਮਤਲਬ ਕਿ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਰੀਸਟਾਕ ਹੋਇਆ ਜੀ। ਪਹਿਲਾਂ ਇਹ ਸਿੰਪਲ ਜਿਹੜਾ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਆਇਆ ਸੀ, ਹੁਣ ਇਹ ਵਾਲੇ ਸਟੱਫ ਦੇ ਵਿੱਚ ਆਇਆ। ਤੁਸੀਂ ਧਿਆਨ ਤੋਂ ਦੇਖੋ ਜੀ ਸਟੱਫ ਦਾ ਇਹਦਾ। ਹੁਣ ਇਹ ਵਾਲੇ ਸਟੱਫ ਦੇ ਵਿੱਚ ਆਇਆ ਜੀ ਇਹ। ਇਹ ਆਪਣੇ ਕੋਲੇ 5-5 ਮੀਟਰ ਦੇ ਦੋ ਸੂਟ ਨੇ ਜੀ। ਪੂਰਾ 5 ਮੀਟਰ ਹੈ ਜੀ ਇਹ, ਪੂਰਾ 5 ਮੀਟਰ ਇਹ ਸਟੱਫ ਰਹਿਣ ਵਾਲਾ ਹੈ ਜੀ। 5-5 ਮੀਟਰ ਦੇ ਇਹ ਦੋ ਸੂਟ ਰਹਿਣ ਵਾਲੇ ਨੇ। 120 ਰੁਪਏ ਮੀਟਰ ਇਹ ਸੂਟ ਰਹੇਗਾ ਜੀ। ਇਹ ਸਟੱਫ ਰਹਿਣ ਵਾਲਾ ਹੈ ਜੀ। ਆਪਣੇ ਕੋਲੇ 10 ਮੀਟਰ ਸਟੱਫ ਹੈ, 5-5 ਮੀਟਰ ਦੇ ਆਪਣੇ ਕੋਲੇ ਦੋ ਇਹ ਜਿਹੜੇ ਕਿ ਸੂਟ ਰਹਿਣ ਵਾਲੇ ਨੇ।
ਰੇਟ ਦਾ 120 ਰੁਪਏ।
ਜਿਹੜੇ ਇਹਦੇ ਸਟੱਫ ਦਾ ਇਹਦਾ ਰੇਟ ਹੈ ਜੀ 120 ਰੁਪਏ ਮੀਟਰ ਹੈ। ਤੁਸੀਂ ਅਗਰ 2.5 ਮੀਟਰ ਲੈਣਾ ਤੇ ਨਾਲ ਇਹਦੇ 2.5 ਮੀਟਰ ਦੇ ਇੱਦਾਂ ਬਾਟਮ ਵੀ ਮੈਚ ਕਰ ਸਕਦੇ ਹੋ। ਦੇਖੋ, ਬਿਲਕੁਲ ਨਾਲ ਮੈਚ ਕਰਦੀ ਸੇਮ ਪ੍ਰਿੰਟ ਦੀ ਬਾਟਮ ਆਏਗੀ ਜੀ। ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਜਿੱਦਾਂ ਬਾਜ਼ਾਰ ਦੇ ਵਿੱਚ ਮਿਲਦੀ ਹੈ ਜੀ, ਸੇਮ ਡਿਟੋ ਸ਼ੈਡੋ ਪ੍ਰਿੰਟ ਦੀ ਬਾਟਮ ਦੇ ਨਾਲ ਆਪਾਂ ਮੈਚ ਕਰਕੇ ਤੁਹਾਨੂੰ ਬਣਾ ਦਾਂਗੇ ਜੀ। ਇੱਕ 5 ਮੀਟਰ ਦਾ ਸੂਟ ਵੀ ਮਿਲ ਸਕਦਾ ਪੂਰਾ, 10 ਮੀਟਰ ਵੀ ਮਿਲ ਸਕਦਾ। ਦੋ ਸ਼ਰਟਾਂ ਵੀ ਲੈ ਲਓ ਤੁਸੀਂ, ਭਲਾ ਇੱਕ ਸ਼ਰਟ ਦੇ ਨਾਲ ਇੱਕ ਬਾਟਮ ਮੈਚ ਕਰ ਲਓ। ਆਪਣੇ ਕੋਲੇ ਪੂਰਾ ਹੀ ਟੋਟਲ 10 ਮੀਟਰ ਸਟੱਫ ਹੈ ਜੀ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ। ਨੈਕਸਟ ਇਸੇ ਡਿਜ਼ਾਈਨ ਦੇ ਵਿੱਚ ਇੱਕ ਆਪਣੇ ਕੋਲੇ ਹੈਗਾ ਜੀ, ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਆਇਆ। ਇਹ ਸਟੱਫ ਜਿਹੜਾ ਹੁੰਦਾ, ਇਹ ਵੀ ਪਿਓਰ ਕਾਟਨ ਹੈ ਜੀ, ਬਟ ਇਹ ਨੀਚੋਂ ਦੇਖੋ ਤੁਸੀਂ, ਬੇਸ ਤੋਂ ਪਤਾ ਲੱਗਦਾ ਇਹ ਸਿੰਪਲ ਵਾਲੀ ਕਾਟਨ ਹੈ ਜੀ। ਕਲਰ ਹੈਗਾ ਇਹਦਾ ਬਲੂ। ਡਿਜ਼ਾਈਨ ਦੇਖੋ ਇਹਨਾਂ ਦਾ ਸੇਮ ਹੈ ਜੀ। ਡਿਜ਼ਾਈਨ ਇਹਦਾ ਖਾਦੀ ਵਾਲੇ ਦਾ ਵੀ, ਇਹਦਾ ਵੀ, ਦੋਨਾਂ ਦਾ ਡਿਜ਼ਾਈਨ ਸੇਮ ਰਹਿਣ ਵਾਲਾ ਜੀ। ਇਹ ਜਿਹੜਾ ਸਟੱਫ ਹੈ ਜੀ, 4 ਮੀਟਰ ਹੈ ਕੱਪੜਾ ਹੈ, ਇਹਦਾ ਰੇਟ ਰਹੇਗਾ ਜੀ ਆਪਣਾ 100 ਰੁਪਏ ਮੀਟਰ, 4 ਮੀਟਰ 400 ਰੁਪਏ ਦਾ ਜੀ। ਇਸ ਤੋਂ ਬਾਅਦ ਜੀ ਨੈਕਸਟ ਦੇਖੋ, ਸ਼ਰਟ ਪੀਸ ਹੈ ਜੀ। ਕਿੰਨਾ ਪਿਆਰਾ ਸ਼ਰਟ ਪੀਸ ਹੈ ਇਹ। ਬਲੈਕ ਕਲਰ ਦੀ ਸ਼ਰਟ ਹੈ ਜੀ, ਵਿੱਚ ਇਹਦੇ ਪ੍ਰਿੰਟ ਬਣਿਆ, ਨਾਲ ਆਪਾਂ 2.5 ਮੀਟਰ ਦੀ ਲਗਾਈ ਹੈ ਜੀ, ਬਿਲਕੁਲ ਨਾਲ ਮੈਚ ਕਰਦੀ ਬਾਟਮ, ਸਕਾਈ ਬਲੂ ਕਲਰ ਦੀ ਬਾਟਮ ਲਗਾਈ ਹੈ ਜੀ। ਇਹ 2.25 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ, 2.5 ਮੀਟਰ ਦੀ ਬਾਟਮ ਰਹਿਣ ਵਾਲੀ ਹੈ। 100 ਰੁਪਏ ਮੀਟਰ ਇਹ ਸਟੱਫ ਹੈ। ਅਗਰ 2 ਮੀਟਰ ਲਓਗੇ 200 ਦਾ, 3 ਲਓਗੇ 300 ਦਾ, 5 ਲਓਗੇ 500 ਦਾ, ਇਹ ਉਸੇ ਹਿਸਾਬ ਨਾਲ ਤੁਹਾਨੂੰ ਮਿਲੇਗਾ। ਨੈਕਸਟ ਆਪਣੇ ਕੋਲ ਇੱਕ ਸੂਟ ਆਇਆ ਜੀ, ਦੇਖੋ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵੀ। ਪਹਿਲਾਂ ਆਪਾਂ ਬਲੈਕ ਦੇ ਵਿੱਚ ਬਹੁਤ ਸੇਲ ਕੀਤਾ, ਹੁਣ ਆਪਣੇ ਕੋਲੇ ਪਿੰਕ ਹੈ, ਇੱਕੋ ਹੀ ਪੀਸ ਹੈ ਜੀ ਇਹ। 5 ਮੀਟਰ ਦਾ ਇਹ ਪੂਰਾ ਪੀਸ ਰਹਿਣ ਵਾਲਾ ਹੈ ਜੀ। ਤੁਸੀਂ ਇਹਨੂੰ 5 ਮੀਟਰ ਲੈ ਸਕਦੇ ਹੋ। 5 ਮੀਟਰ ਦਾ ਪੂਰਾ ਪੀਸ ਇਹ ਤੁਸੀਂ ਮਤਲਬ ਯੂਜ਼ ਦੇ ਵਿੱਚ ਲਿਆ ਸਕਦੇ ਹੋ। ਇਹਨੂੰ ਸੂਟ ਬਣਾਓ, ਕੁਝ ਵੀ ਬਣਾ ਸਕਦੇ ਹੋ ਜੀ ਇਹਦਾ, ਜਾਂ ਇਹਦੇ ਨਾਲ ਪਲੇਨ ਬਾਟਮ ਲਗਾ ਕੇ ਵੀ ਤੁਸੀਂ ਸ਼ਰਟ ਵੀ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲੇ 5 ਮੀਟਰ ਵੀ ਦੇ ਵਿੱਚ ਪੂਰਾ ਸੂਟ ਹੈ ਜੀ ਇਹ, ਤੁਸੀਂ ਦੋ ਸ਼ਰਟਾਂ ਵੀ ਬਣਾ ਸਕਦੇ ਹੋ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਵਿੱਚ ਮੈਂ ਸਿੰਪਲ ਸੂਟ ਪਾਏ ਨੇ ਜੀ। ਪਹਿਲਾਂ ਦੇਖੋ, ਇਹ 100 ਰੁਪਏ ਮੀਟਰ ਰਹਿਣ ਵਾਲੇ ਨੇ ਜੀ। ਉਸ ਤੋਂ ਬਾਅਦ ਨੀਚੇ ਮੈਂ ਖਾਦੀ ਕਾਟਨ ਦੇ ਵਿੱਚ ਪਾਏ ਨੇ ਜੀ ਥੋੜੇ ਜਿਹੇ। ਇਹ ਸੂਟ ਹੈਗੇ ਨੇ ਜਿਹੜੇ 120 ਰੁਪਏ ਮੀਟਰ ਕੱਪੜਾ ਰਹੇਗਾ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਸ਼ਰਟਾਂ ਪਾਈਆਂ ਜੀ। ਇੱਕ ਸ਼ਰਟ ਦਾ ਰੇਟ ਰਹੇਗਾ ਜੀ 350 ਰੁਪਏ। ਔਰ ਅਗਰ ਤੁਸੀਂ ਨਾਲ ਬਾਟਮ ਮੈਚ ਕਰਕੇ ਸੂਟ ਸਾਡੇ ਤੋਂ ਲੈਂਦੇ ਹੋ ਜੀ, ਬਾਟਮ ਮੈਚ ਕਰਕੇ ਸੂਟ ਮਿਲੇਗਾ ਤੁਹਾਨੂੰ 600 ਰੁਪਏ ਦਾ। ਅਗਰ ਤੁਸੀਂ 5 ਮੀਟਰ ਇਸੇ ਸੇਮ ਸਟੱਫ ਦੇ ਵਿੱਚ ਸੂਟ ਬਣਾਉਣਾ ਚਾਹੁੰਦੇ ਹੋ ਜੀ, ਆਲ ਓਵਰ ਸੂਟ ਬਣੇਗਾ ਤੁਹਾਡਾ 700 ਰੁਪਏ ਦਾ। ਅੱਜ ਦੀ ਵੀਡੀਓ ਵਿੱਚ ਜਿਹੜੇ ਆਪਾਂ ਕੱਟ ਪੀਸ ਲੈ ਕੇ ਆਏ ਸੀ ਜੀ, ਸਾਰੇ ਬਹੁਤ ਹੀ ਸੋਹਣੇ ਕੱਟ ਪੀਸ ਨੇ, ਸਾਫ਼ ਸੁਥਰੇ ਨੇ, ਬਿਲਕੁਲ ਫਰੈਸ਼ ਮਾਲ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ।
ਬਹੁਤ ਸੋਹਣੇ ਸੋਹਣੇ ਪੀਸ ਨੇ ਜੀ, ਜਿੱਥੇ ਮਰਜ਼ੀ ਘਰ ਬੈਠੇ ਮੰਗਵਾ ਸਕਦੇ ਹੋ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।